ਇਹ ਉਹ ਆ ਮਤਲਬ ਮਾਰ ਸੋਹਣੇ ਕੈਂਚੀ ਵੀ ਰੇਡਰ ਸੁੱਕਾ ਜਾਵੇ ਨਾ ਪੁੱਤ ਬਗਾਨਾ ਲੈ ਜਾਂਦਾ ਖਿੱਚ ਕੇ ਪਾਲੇ ਤੇ।
ਠੀਕ ਹੈ।
ਤੇ ਉਹ ਚੀਜ਼ਾਂ ਨੇ ਬਾਈ ਆਪਣੇ ਲਵੇ, ਅਨਮੋਲ ਚੀਜ਼ਾਂ ਨੇ।
ਇਹ
ਤੇ ਇਹ ਚੀਜ਼ ਇੰਨੀ ਮਿੱਟੀ ਲੈ ਕੇ ਉੱਠਿਆ ਬਾਈ, ਇਹ ਬੂਟਾ ਉੱਠਿਆ ਗਿਆ ਜਿਹੜਾ, ਇਹ ਮਸਾਂ ਜ਼ੋਰ ਲਾ ਕੇ ਦੋ ਹੱਥਾਂ ਨਾਲ ਪੱਟਣਾ ਪਿਆ ਬਾਈ।
ਹਾਂਜੀ, ਇਹ ਜੀ।
ਹਾਂ ਜੀ।
ਠੀਕ ਹੈ ਜੀ।
ਤੇ ਜਿਹੜੀ ਆਹ ਚੀਜ਼ ਆ ਬਾਈ,
ਹਾਂਜੀ,
ਆਹ ਦੇਖ ਲਓ, ਇਹ ਤੁਹਾਡੇ ਸਾਹਮਣੇ ਆ ਬਾਈ।
12 ਏਕੜ ਦੀ ਖੇਤੀ ਕਰਦਾ ਮੈਂ, ਉਹਦੇ ਵਿੱਚ ਮੈਂ ਇਹ ਉੱਤਮ ਗੋਲਡ ਪਾਇਆ ਸੀ।
ਠੀਕ ਹੈ। ਹਾਂਜੀ
ਇਹਦਾ ਰਿਜ਼ਲਟ ਬਹੁਤ ਹੀ ਬੰਬ ਹੈ, ਵਧੀਆ ਪੌਦੇ ਨੇਗੇ ਜੀਰੀ ਦੇ।
ਹਾਂਜੀ,
ਪਦਾਨਾ ਪਿਆ ਬਾਈ, ISO mark, ਠੀਕ ਹੈ ਜੀ।
ISO mark ਹੈ ਜੀ। ਠੀਕ ਹੈ ਜੀ।
ਪੂਰੀ ਟੌਪ ਦੀ ਪਦਾਨਾ ਗਈ, ਬੰਬ ਰਿਜ਼ਲਟ ਨੇਗੇ ਬਾਈ।
ਅੱਛਾ ਜੀ,
ਹਾਂ ਜੀ।
ਮੰਨ ਲਓ ਜਿਹੜੀ ਪ੍ਰੋਡਕਟ ਅਸੀਂ ਪਵਾਇਆ ਤਾਂ ਵਿਦ ਪਰਮਿਸ਼ਨ ਪੱਕੇ ਬਿੱਲ ਤੇ ਵਿਦ GST ਦਿੰਦੇ ਆ।
ਠੀਕ ਹੈ ਜੀ।
ਕਿਸੇ ਪ੍ਰਕਾਰ ਦੀ ਕਿਸੇ ਅੱਖਾਂ ਮੀਚ ਕੇ ਬੰਦਾ ਆਵੇ ਤਾਂ ਵਿਸ਼ਵਾਸ ਕਰਕੇ ਲੈ ਕੇ ਜਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਪ੍ਰਕਾਰ ਦੀ।
ਠੀਕ ਹੈ ਜੀ।
ਪਤੀਲਾ ਵੀ ਲੈ ਕੇ ਗਏ ਤੇ ਉੱਤਮ ਵੀ ਲੈ ਕੇ ਗਿਆ ਜੀ, ਪਦਾਨ ਵੀ ਆਪਾਂ ਇਹਨਾਂ ਤੋਂ ਲੈ ਕੇ ਗਏ ਜੀ, ਤੇ ਸਾਰਾ ਕੁਝ ਵਧੀਆ ਜੀ, ਰਿਜ਼ਲਟ ਸਾਰਾ ਵਧੀਆ।
ਹਾਂਜੀ, ਠੀਕ ਹੈ ਜੀ। ਸਾਰਾ ਵਧੀਆ।
CP 858 ਮੱਕੀ ਬਾਈ ਜ਼ਿਆਦਾਤਰ ਆਪਾਂ ਨੇ ਐਤਕੀ ਬਿਜਾਈ ਸੀਗੀ, ਉਹਦੇ ਬਾਈ ਰਿਜ਼ਲਟ ਇੰਨੇ ਵਧੀਆ ਮਿਲੇ ਨੇ ਕਿ ਸਾਨੂੰ ਤੁਸੀਂ ਗੱਲਾਂ ਹੀ ਛੱਡ ਦਿਓ।
ਠੀਕ ਹੈ ਜੀ। ਠੀਕ
ਕੰਪਨੀ ਉਰੇ ਦੁਕਾਨ ਤੇ ਆ ਕੇ ਗਿਫਟ ਦੇ ਕੇ ਗਈ ਆ ਬਾਈ।
ਠੀਕ ਹੈ ਜੀ।
ਐ ਮੰਨ ਲਓ ਜਲੰਧਰ ਤੋਂ ਬੰਦਾ ਆ ਰਿਹਾ ਹੈਗਾ ਕੋਈ, ਉਹਨੂੰ ਆਪਾਂ ਰੇਟ ਉਹਨੂੰ ਇਹੋ ਜਿਹੇ ਲਾਵਾਂਗੇ ਬਾਈ, ਅਗਲਾ ਖੁਸ਼ ਹੋ ਕੇ ਜਾਊਗਾ, ਉਹਦਾ ਤੇਲ ਪਾਣੀ ਕੱਢ ਕੇ ਤੋਰਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ ਬਾਈ,
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਬਾਈ ਜੀ ਘਰੇ ਬੈਠੇ ਬੈਠੇ ਵੀ ਦਵਾਈ ਮੰਗਵਾ ਸਕਦੇ ਹੋ, ਕਿਉਂਕਿ ਬਾਈ ਜੀ ਇਹ ਕਾਊਂਟਰ ਦੀ ਬਾਈ ਜੀ ਫੁੱਲ ਗਾਰੰਟੀ ਹੈਗੀ ਵੀ ਜਿਹੜੀ ਚੀਜ਼ ਤੁਸੀਂ ਮੰਗਵਾਓਗੇ ਉਹੀ ਚੀਜ਼ ਮਿਲੂਗੀ।
ਉਹੀ ਚੀਜ਼ ਪਹੁੰਚਾਵਾਂਗੇ।
ਕਿਉਂ ਬਾਈ ਜੀ? ਲੈ ਵੀ ਕਿਸਾਨ ਭਰਾਵੋ, ਜੇ ਤੁਸੀਂ ਕੋਈ ਐਸਾ ਕਾਊਂਟਰ ਲੱਭ ਰਹੇ ਹੋਗੇ ਜਿੱਥੇ ਤੁਹਾਨੂੰ ਬਾਈ ਜੀ ਪੈਸਟੀਸਾਈਡ ਦਵਾਈਆਂ ਬਾਈ ਜੀ ਸਸਤੀਆਂ ਵਧੀਆ ਤੇ ਚੰਗੇ ਰੇਟਾਂ ਤੇ ਮਿਲਣ, ਤਾਂ ਬਾਈ ਜੀ ਅਸੀਂ ਖੜੇ ਆਂਗੇ ਇਸ ਟਾਈਮ ਸੰਗਰੂਰ ਦੇ ਵਿੱਚ ਖਾਲਸਾ ਪੈਸਟੀਸਾਈਡ Cash Counter ਦੇ ਉੱਤੇ। ਬਾਈ ਜੀ ਇੱਥੇ ਤੁਹਾਨੂੰ ਬਾਈ ਜੀ ਇੱਕ ਨੰਬਰ ਕੁਆਲਿਟੀ ਦੀਆਂ ਵਧੀਆ ਦਵਾਈਆਂ, ਸਸਤੀਆਂ ਦਵਾਈਆਂ ਬਾਈ ਜੀ ਮਿਲਣਗੀਆਂ ਤੇ ਰੇਟੋ ਰੇਟ ਬਾਈ ਜੀ ਵਧੀਆ ਰੇਟਾਂ ਦੇ ਉੱਪਰ ਬਾਈ ਤੁਸੀਂ ਇੱਥੇ ਦਵਾਈਆਂ ਲੈ ਕੇ ਜਾ ਸਕਦੇ। ਆਪਾਂ ਖੜੇ ਹਾਂ ਬਾਈ ਜੀ ਸ਼ਹਿਰ ਸੰਗਰੂਰ ਦੇ ਵਿੱਚ। ਇੱਧਰ ਰਹਿ ਗਿਆ ਬਾਈ ਜੀ ਸੰਗਰੂਰ ਪੁਲਿਸ ਲਾਈਨ ਦੇ ਜਮਾ ਕੋਲੇ। ਤੇ ਬਾਈ ਜੀ ਜੇ ਆਪਾਂ ਰੋਡ ਦੇ ਉੱਤੇ ਆ, ਮੈਂ ਸਾਹਮਣੇ ਬਾਈ ਜੀ ਟੈਂਕੀਆਂ ਮਿਲਣਗੀਆਂ ਟੈਂਕੀਆਂ ਦੋ ਢੋਲੀਆਂ ਜੀ ਹਨਾ, ਬਰਨਾਲਾ ਰੋਡ ਦੇ ਉੱਤੇ ਬਾਈ ਜੀ ਕਾਊਂਟਰ ਹੈਗਾ, ਤੁਸੀਂ ਇੱਥੇ ਆ ਕੇ ਦਵਾਈਆਂ ਲੈ ਕੇ ਜਾ ਸਕਦੇ। ਤੇ ਬਾਕੀ ਬਾਈ ਜੀ ਜਿਹੜੀ ਮੇਨ ਗੱਲ ਹੈਗੀ ਵੀ ਤੁਸੀਂ ਘਰੇ ਬੈਠੇ ਬੈਠੇ ਦਵਾਈਆਂ ਮੰਗਵਾ ਸਕਦੇ, ਤੁਹਾਨੂੰ ਇੱਥੇ ਆ ਕੇ ਲੈ ਕੇ ਜਾਣ ਦੀ ਵੀ ਲੋੜ ਨਹੀਂ ਹੈਗੀ, ਕਿਉਂਕਿ ਬਾਈ ਜੀ ਭਰੋਸੇਮੰਦ ਵੀਰ ਨੇ। ਤੁਹਾਨੂੰ ਜੋ ਵੀ ਚੀਜ਼ ਆਪਾਂ ਇੱਥੇ ਅੱਜ ਦਿਖਾਵਾਂਗੇ ਘਰੇ ਵੀ ਤੁਹਾਨੂੰ ਬਾਈ ਜੀ ਆਨਲਾਈਨ ਉਹੀ ਮਿਲੂਗੀ। ਆਓ ਜਾਓ ਬਾਈ ਜੀ ਇੱਥੇ ਤੇ ਆਪਾਂ ਗੱਲਬਾਤ ਕਰਦੇ ਵੀਰ ਨਾਲ। ਆਜੋ। ਲਓ ਜੀ ਬਾਈ ਜੀ ਆਜੋ, ਆਪਾਂ ਪਹੁੰਚ ਚੁੱਕੇ ਹਾਂ ਬਾਈਆਂ ਦੇ ਕੋਲੇ ਤੇ ਗੱਲਬਾਤ ਕਰ ਦਿਆਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਖਾਲਸਾ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਚੜ੍ਹਦੀ ਕਲਾ ਬਾਈ, ਕੰਮਕਾਰ ਪੂਰਾ ਵਧੀਆ ਬਾਈ।
ਠੀਕ ਹੈ ਜੀ। ਕੰਮ ਕਾਰ ਕਿਵੇਂ ਹੈ ਪਹਿਲਾਂ ਦੱਸੋ ਜੀ। ਠੀਕ ਹੈ ਬਾਈ। ਖੜੇ ਕਿੱਥੇ ਆ ਬਾਈ ਜੀ ਆਪਾਂ ਇਸ ਟਾਈਮ, ਇਹ ਦੱਸੋ ਪਹਿਲਾਂ ਤਾਂ ਜੀ।
ਇਹ ਆਪਣੀ ਜਗ੍ਹਾ ਬਾਈ ਬਰਨਾਲੇ ਨੂੰ ਜਾਂਦਾਗਾ ਰੋਡ।
ਬਰਨਾਲੇ ਨੂੰ ਜੀ।
ਹਾਂ ਜੀ, ਨੇੜੇ ਪੁਲਿਸ ਲਾਈਨ ਆ ਗਈ।
ਹਾਂਜੀ, ਠੀਕ ਹੈ ਜੀ।
ਜਦੋਂ ਉਧਰੋਂ ਆਉਣੇ ਆਪਾਂ ਸੰਗਰੂਰ ਤੋਂ, ਇਧਰੋਂ ਜਦੋਂ ਬਡਰੁੱਖਾਂ ਤੋਂ ਆਉਣੇ ਆਗੇ, ਉਦੋਂ ਸੰਗਰੂਰ ਵਾਲੇ ਪਾਸੇ ਨੂੰ ਆ ਇਹ ਪੁਲਿਸ ਲਾਈਨ ਤੇ ਆਪਣਾ ਬਡਰੁੱਖਾਂ ਵਾਲਾ ਆ ਗਿਆ ਜਿਹੜਾ ਪੁਲ ਫਲਾਈਓਵਰ, ਇਹਦੇ ਵਿਚਾਲੇ ਕਾਊਂਟਰ ਆ ਬਾਈ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਬਾਈ। ਕਿੰਨਾ ਟਾਈਮ ਹੋ ਗਿਆ ਬਾਈ ਨੂੰ ਆਪਾਂ ਇਹ ਕੰਮ ਕਰਦੇ ਨੂੰ ਜੀ?
ਕੰਮ ਕਰਦੇ ਨੂੰ ਤਾਂ ਬਾਈ ਅਸੀਂ ਕੰਪਨੀ ਕੁੰਪਨੀ ਕੰਮ ਕੀਤੇ ਵਾਧੂ ਸਾਲ ਹੋ ਗਏ।
ਵਾਧੂ ਸਾਲ ਹੋ ਗਏ।
ਹਾਂ, 13-14 ਸਾਲ ਹੋ ਗਏ ਬਾਈ।
ਠੀਕ ਹੈ ਜੀ। 13-14 ਸਾਲ।
ਹਾਂ, ਜ਼ਿਆਦਾਤਰ ਫੀਲਡ ਵਰਕ ਕੀਤਾ ਬਾਈ।
ਠੀਕ ਹੈ ਜੀ। ਫੀਲਡ ਵਰਕ ਕੀਤਾ ਹੈ।
ਹਾਂ,
ਠੀਕ ਹੈ ਬਾਈ ਜੀ।
ਤੇ ਆਪਣੇ ਕੋਲੇ ਕੀ ਕੀ ਹੋਊਗਾ ਆਪਣੇ ਕੋਲੇ ਦੁਕਾਨ ਦੇ ਵਿੱਚ ਹੀ?
ਆਪਣੇ ਲਵੇ ਬਾਈ 20 ਤੋਂ ਸ਼ੁਰੂ ਹੋ ਕੇ ਕੰਮ ਸਪਰੇਹਾਂ ਤੱਕ ਦਾ ਸਾਰਾ ਟੋਟਲ ਮਾਲ ਆਗਾ।
ਹਾਂਜੀ, ਟੋਟਲ ਸਾਰਾ ਮਾਲ ਆ ਜੀ।
ਹਾਂ ਜੀ ਬਾਈ,
ਠੀਕ ਹੈ, ਰੇਟ ਕਿਵੇਂ ਰਹੂਗਾ? ਰੇਟ ਦੀ ਗੱਲਬਾਤ ਦੱਸੋ ਪਹਿਲਾਂ ਤਾਂ ਜੀ।
ਰੇਟ ਤਾਂ ਬਾਈ ਆਪਣੇ ਲਵੇ Cash Counter ਹੈਗਾ। ਰੇਟ ਤਾਂ ਜਿਵੇਂ ਕਹਿੰਦੇ ਵੀ 9 ਨਗਦ 13 ਧਾਰ ਵਾਲਾ ਕੰਮ ਆ ਆਪਣਾ ਬਾਈ।
Cash Counter ਹੈ। ਠੀਕ ਹੈ ਜੀ।
ਹਾਂ, ਜਿਹੜਾ ਰੇਟ ਹੋਊਗਾ ਉਹ ਇੱਕੇ ਰੇਟ ਹੋਊਗਾ ਆਪਣਾ, ਜੈਨੂਅਲ ਰੇਟ ਹੋਊਗਾ ਬਾਈ।
ਠੀਕ ਹੈ, ਕੁਆਲਿਟੀ ਕਿਵੇਂ ਹੋਊਗੀ ਜੀ?
ਕੁਆਲਿਟੀ ਪੂਰੀ ਟੌਪ ਦੀ ਹੋਊਗੀ ਬਾਈ। ਆ ਆਪਣੇ ਬੰਦੇ ਜਿੰਨੇ ਬੈਠੇ ਨੇ ਸਾਰੇ ਦਵਾਈ ਲੈਣ ਵਾਲੇ ਨੇ ਆਪਾਂ ਤੋਂ, ਪੱਕੇ ਬੰਦੇ ਜੁੜੇ ਹੋਏ ਨੇਗੇ ਕਈ ਸਾਲਾਂ ਤੋਂ।
ਠੀਕ ਹੈ, ਠੀਕ ਹੈ, ਲਾਂਭੇ ਵਾਲਾ ਕੋਈ ਕੰਮ ਨਹੀਂ ਹੋਊਗਾ।
ਲਾਂਬੇ ਵਾਲਾ ਆ ਬੈਠੇ ਨੇ ਵੀਰੇ, ਸੱਚੋ ਸੱਚ ਦੱਸ ਦੇਣ, ਲਾਂਭਾ ਗਾ ਤਾਂ ਉਹ ਵੀ ਮੰਨਾਂਗੇ ਬਾਈ, ਜੇ ਦਵਾਈ ਨੇ ਕੰਮ ਕੀਤਾ ਤਾਂ ਦੱਸ ਦੇਣ।
ਹਾਂਜੀ ਹਾਂਜੀ, ਠੀਕ ਹੈ ਜੀ,
ਸੱਚੋ ਸੱਚ ਬੋਲਣ ਬਸ, ਆਪਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਆਪਾਂ ਆਪਦੀ ਵਾਹ ਵਾਹ ਖੱਟਣੀ ਆ ਬਾਲੀ।
ਸਹੀ ਗੱਲ ਹੈ ਬਈ, ਝੋਨੇ ਵਾਲਾ ਟਾਈਮ ਆਉਣਾ ਨਾ ਬਾਈ ਜੀ।
ਹਾਂ ਜੀ,
ਠੀਕ ਹੈ ਜੀ, ਕਿਹੜੇ ਕਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ ਹੁਣ ਜ਼ਿਆਦਾ ਹੀ?
ਝੋਨੇ 'ਚ ਬਾਈ ਹੁਣ ਜਿਵੇਂ ਇਦੋਂ ਪਹਿਲਾਂ ਚੱਲਿਆ ਸੀਗਾ ਸਾਡਾ ਗਰੋਥ ਪ੍ਰਮੋਟਰ ਚੱਲਿਆ ਸੀਗਾ ਬਾਈ।
ਗਰੋਥ ਪ੍ਰਮੋਟਰ ਜੀ।
ਹਾਂ, ਉਹ ਉੱਤਮ ਗੋਲਡ ਚੱਲਿਆ ਸੀਗਾ ਬਾਈ ਸਾਡਾ।
ਹਾਂਜੀ, ਠੀਕ ਹੈ ਜੀ, ਉਧਰ ਹੀ ਆ ਜਾਓ ਪਹਿਲਾਂ ਤਾਂ ਜੀ, ਆ ਜਾਓ ਮਾੜਾ ਜਿਹਾ ਬਾਹਰ।
ਚਲੋ ਜੀ।
ਬਾਈ ਜੀ ਤੁਹਾਨੂੰ ਇੱਕ ਚੀਜ਼ ਦਿਖਾਉਣਾ ਕਿ ਜਾਦੂ ਵਾਲਾ ਕੰਮ ਹੀ ਆ, ਕਿਉਂ ਬਾਈ ਜੀ?
ਹਾਂ ਜੀ ਹਾਂ ਵੀਰੇ, ਜਾਦੂ ਹੀ ਆ ਬਾਈ ਇਹ ਤਾਂ।
ਜਾਦੂ ਹੀ ਆ ਮਤਲਬ ਜਮਾਂ। ਹਾਂਜੀ, ਦੱਸੋ ਪਹਿਲਾਂ ਇਹਦੇ ਬਾਰੇ ਦੱਸੋ ਜੀ।
ਤੇ ਜਿਹੜੀ ਬਾਈ ਅਸੀਂ ਨੇ ਉੱਤਮ ਗੋਲਡ ਪਵਾਇਆ ਸੀਗਾ ਬਾਈ, ਇੱਕੇ ਇੱਕੇ ਬੀ ਆਗਾ ਇਹ, ਇੱਕੇ ਬੀ ਆ, ਇੱਕੇ ਬਾਣ ਦਾਗਾ ਇਹ।
ਇੱਕ ਵੀ ਆ ਜੀ। ਠੀਕ ਹੈ ਜੀ, ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ 35 ਦਿਨਾਂ ਦਾ ਝੋਨਾ ਬਾਈ।
ਉਮਰ 35 ਦਿਨਾਂ ਦਾ।
ਹਾਂ, ਤੇ ਇਹ ਵੀ 35 ਦਾ ਵੀਰੇ, ਆ ਵੀ 35 ਦਾ ਹੈਗਾ, ਇੱਕੇ ਬਾਣ ਦਾ ਹੈਗਾ, ਠੀਕ ਹੈ, ਇੱਕੇ ਵੈਰਾਈਟੀ ਆ ਬਾਈ।
ਆ ਵੀ 35 ਦਿਨਾਂ ਦਾ ਜੀ, ਇਹ ਵੀ 35 ਦਾ ਜੀ। ਠੀਕ ਹੈ ਜੀ,
ਤੇ ਆਹ ਚੀਜ਼ ਉੱਤਮ ਗੋਲਡ ਇਹਦੇ 'ਚ ਤਾਂ ਪਿਆ ਹੋਇਆ ਬਾਈ।
ਇਹਦਾ ਰਿਜ਼ਲਟ ਹੈ ਇਹ।
ਹਾਂ ਜੀ, ਤੇ ਇਹ ਚੀਜ਼ ਇੰਨੀ ਮਿੱਟੀ ਲੈ ਕੇ ਉੱਠਿਆ ਬਾਈ, ਇਹ ਬੂਟਾ ਉੱਠਿਆ ਗਾ ਜਿਹੜਾ, ਇਹ ਮਸਾਂ ਜ਼ੋਰ ਲਾ ਕੇ ਦੋ ਹੱਥਾਂ ਨਾਲ ਪੱਟਣਾ ਪਿਆ ਬਾਈ।
ਲੈ, ਹਾਂਜੀ, ਇਹ ਜੀ।
ਹਾਂ ਜੀ, ਤੇ ਜਿਹੜੀ ਆਹ ਚੀਜ਼ ਆ ਬਾਈ,
ਠੀਕ ਹੈ ਜੀ। ਹਾਂਜੀ,
ਆਹ ਦੇਖ ਲਓ, ਇਹ ਤੁਹਾਡੇ ਸਾਹਮਣੇ ਆ ਬਾਈ। ਇਹਦੇ 'ਚ ਕਿਸੇ ਹੋਰ ਕੰਪਨੀ ਦਾ ਪ੍ਰੋਡਕਟ ਪਿਆ ਉਹਦਾ ਨਾਂ ਨਹੀਂ ਲੈਂਦੇ ਆਪਾਂ।
ਲੈ ਵੀ ਮਿੱਤਰੋ, ਆਪ ਹੀ ਦੱਸੋ ਤੁਸੀਂ ਮਾੜਾ ਜਿਹਾ ਨਾ ਕੀ ਗੱਲਬਾਤ ਹੈਗੀ, ਆਪ ਹੀ ਦੱਸ ਰਿਹਾ ਇਹ।
ਹਾਂ ਜੀ,
ਠੀਕ ਹੈ ਜੀ, ਪਾਇਆ ਕੀ ਇਹਦੇ ਵਿੱਚ ਆਇਆ ਜਾਈ?
ਪਾਇਆ ਬਾਈ ਆਹ ਚੀਜ਼ ਪਾਈ ਆ ਕਿ ਉੱਤਮ ਗੋਲਡ ਪਲੱਸ ਪਲੱਸ, ਪੂਰਾ ਟੌਪ ਦਾ ਰਿਜ਼ਲਟ ਹੈਗਾ ਬਾਈ।
ਇਹ ਚੀਜ਼ ਪਾਈ ਹੈ। ਠੀਕ ਹੈ ਜੀ।
ਜਿੱਥੇ ਪੈ ਗਿਆ ਨਾ ਤਾਂ ਮੈਗਨੀਸ਼ੀਅਮ ਪਾਉਣ ਦੀ ਲੋੜ ਆ ਝੋਨੇ 'ਚ, ਤੇ ਕਣਕ 'ਚ ਵੀ ਪੈਂਦਾ ਹੈਗਾ ਇਹ ਪ੍ਰੋਡਕਟ ਆਪਣਾ।
ਹਾਂਜੀ, ਹਾਂ, ਠੀਕ ਹੈ। ਖਰਚਾ ਕਿੰਨਾ ਹੋ ਜਾਂਦਾ ਇਹਦਾ ਜੀ?
ਖਰਚਾ ਹੈਗਾਗਾ ਵੀਰੇ 675 ਰੁਪਏ ਕਿੱਲੇ ਦਾ ਖਰਚਾ ਹੈਗਾ ਬਾਈ।
675 ਰੁਪਏ ਕਿੱਲੇ ਦਾ ਖਰਚਾ ਜੀ।
ਹਾਂ ਜੀ, ਤੇ ਇੱਕ ਜਦੋਂ ਆਪਾਂ ਨੇ ਹੁਣ ਝੋਨੇ ਲਾਲ ਜੇ ਹੋਣੇ ਸ਼ੁਰੂ ਹੋ ਗਏ, ਲਾਲ ਪੀਲੇ ਜੇ ਬਾਈ, ਉਹਦੇ 'ਚ ਆਪਾਂ ਆਹ ਕਰਾਉਣੇ ਆ ਕਿ ਹੈਂਪਲੈਕਸ।
ਠੀਕ ਹੈ ਜੀ। ਹਾਂਜੀ, ਠੀਕ ਆ, ਇੰਪਲੈਕਸ ਜੀ।
ਹਾਂ ਜੀ, ਤੇ ਇੱਕ ਕਿੱਲੇ ਤੇ 5 ਢੋਲੀਆਂ ਹੋਣਗੀਆਂ, ਠੀਕ ਹੈ ਜੀ।
ਠੀਕ ਆ,
ਇਹਦੇ ਨਾਲ ਕੁਝ ਵੀ ਨਾਲ ਘੋਲਣ ਦੀ ਲੋੜ ਨਹੀਂ, ਕੱਲਾ ਹੀ ਵਾਧੂ ਹੈਗਾ ਬਾਈ।
ਕੱਲੇ ਹੀ ਵਾਧੂ ਆ।
ਹਾਂ, ਖਰਚਾ ਤੁਹਾਡਾ ਜੈਨੂਅਲ ਜਿਹਾ ਹੀ ਹੋਊਗਾ, ਤੇ ਜਾਣੀ ਰੇਟ ਅਸੀਂ ਬੋਲ ਨਹੀਂ ਸਕਦੇ, ਖਰਚਾ ਸਾਡੇ ਫੋਨ ਤੇ ਪਤਾ ਕਰ ਲਿਓ, ਕੁਛ ਮਰਜ਼ੀ ਫੋਨ ਤੇ ਪਤਾ ਕਰ ਲਿਓ ਬਾਈ, ਸਾਰਾ ਕੁਝ ਦੱਸ ਦਾਂਗੇ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਅੱਜ ਤੁਹਾਨੂੰ ਹੋਰ ਚੀਜ਼ ਆਪਾਂ ਦਿਖਾਉਣਾ ਹੈਗੇ।
ਤੇ ਆਪਣੇ ਲਈ ਬਾਈ ਆਹ ਪਈ ਆ ਗਈ, ਇਹ ਹੈਗੀ ਆ ਜੀ, ਹੁਣ ਮੂਹਰੇ ਸਪਰੇਹਾਂ ਚੱਲਣਗੀਆਂ, ਉੱਲੀ ਤੋਂ ਪਊਗਾ ਇਹ।
ਠੀਕ ਹੈ ਜੀ, ਉੱਲੀ ਰੋਗ ਤੋਂ ਆ ਗਿਆ ਜੀ ਇਹ, ਲੈਂਡ ਸਟਾਰ ਜੀ।
ਹਾਂ, ਲੈਂਡ ਸਟਾਰ ਬਾਈ, ਬਹੁਤ ਬ੍ਰਾਂਡਡ ਰਿਜ਼ਲਟ ਆ ਬਾਈ, ਬਹੁਤ ਸਾਲਾਂ ਦੇ ਵੇਚ ਰਹੇ ਆਂਗੇ ਅਸੀਂ।
ਠੀਕ ਹੈ ਜੀ,
ਤੇ ਇੱਕ ਆਹ ਅਵਤਾਰ ਆਉਂਦਾਗਾ ਬਾਈ ਆਪਣੇ ਲਈ ਫੰਗੀ ਸਾਈਡ ਇਹ ਵੀ, ਠੀਕ ਹੈ ਜੀ।
ਅਵਤਾਰ ਆ ਗਿਆ ਜੀ। ਠੀਕ ਹੈ ਜੀ।
ਤੇ ਆਹ ਚੀਜ਼ ਆ ਗਈ ਦਾਣੇ ਨੂੰ ਵੇਟ ਕਿਲਰ ਆ ਇਹ ਬਾਈ।
ਠੀਕ ਹੈ ਜੀ।
ਤੇ ਆਹ ਤਾਂ ਤੁਹਾਨੂੰ ਦੱਸਿਆ ਹੀ ਆ ਬਾਈ, ਹਨਾ ਜੀ।
ਸਹੀ ਗੱਲ ਹੈ।
ਤੇ ਆਹ ਪਦਾਨ ਆ ਗਈ ਜੀ ਆਪਣੀ, ISO ਮਾਰਕਾ ਬਾਈ, ਟਾਰਗੇਟ ਦੇ ਨਾਂ ਤੇ।
ਪਦਾਨ ਆ ਗਿਆ। ਲੈ ਵੀ ਪਦਾਨ ਦੇਖ ਸਕਦੇ ਹੋ। ਦੱਸੋ ਇਹਦੇ ਬਾਰੇ, ਦੱਸੋ ਮਾੜਾ ਜਿਹਾ ਖੁੱਲ ਕੇ ਦੱਸੋ ਇਹਦੇ ਬਾਰੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਉੱਤਮ ਕਿਸਾਨੀ ਦੇ ਨਾਂ ਤੇ ਹੈਗੀ, ਟਾਰਗੇਟ ਦੇ ਨਾਂ ਤੇ 4G ਪਦਾਨ ਆ ਪਿਆ ਬਾਈ, ISO ਮਾਰਕਾ।
ISO mark ਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਪੂਰੀ ਟੌਪ ਦੀ ਪਦਾਨ ਆ ਗਈ, ਬੰਬ ਰਿਜ਼ਲਟ ਨੇਗੇ ਬਾਈ।
ਅੱਛਾ ਜੀ।
ਹਾਂ ਜੀ। ਤੇ ਜਿੱਥੇ ਤੱਕ ਅਸੀਂ ਵੇਚੀ ਹੈਗੀ ਬਾਈ ਹੁਣ ਤੱਕ, ਐ ਮੰਨ ਲਓ ਹਜੇ ਪਦਾਨਾ ਚੱਲੀਆਂ ਨੂੰ ਕਿੰਨੇ ਕੁ ਦਿਨ ਹੋਏ ਨੇ, ਕਿ ਦਿਨ ਹੀ ਹੋਏ ਨੇ ਹਜੇ, 15 ਕੁ ਦਿਨ ਹੋ ਗਏ ਹੋਣਗੇ, 16 ਦਿਨ ਹੋ ਗਏ ਹੋਣਗੇ ਬਾਈ।
ਹਾਂਜੀ ਹਾਂਜੀ ਹਾਂਜੀ।
ਅਸੀਂ 4 ਟਨ ਪਦਾਨ ਵੇਚ ਚੁੱਕੇ ਹਾਂ ਬਾਈ ਇਹ।
ਅੱਛਾ ਜੀ।
ਹਾਂ, ਪੂਰਾ ਬੰਬ ਰਿਜ਼ਲਟ ਆ ਬਾਈ।
ਅਸਰ ਕਿੰਨੇ ਟਾਈਮ ਚ ਹੋ ਜਾਂਦਾ ਜੀ? ਵਧੀਆ ਅਸਰ ਜੀ?
ਅਸਰ ਹੈਗਾਗਾ ਬਾਈ ਇਹਦਾ, ਜਣੀ ਅਸਰ ਤਾਂ ਸ਼ੁਰੂ ਹੁੰਦਾ 2-3 ਦਿਨਾਂ ਚ।
2-3 ਦਿਨਾਂ ਚ ਜੀ।
ਠੀਕ ਹੈ ਜੀ। ਤੇ ਅਸਰ ਹੈਗਾਗਾ ਇਹਦਾ 11 ਤੋਂ ਲੈ ਕੇ 17 ਦਿਨਾਂ ਦਾ ਅਸਰ ਆ ਬਾਈ।
ਹਾਂਜੀ। ਠੀਕ ਹੈ ਜੀ, 11 ਤੋਂ 17 ਦਿਨਾਂ ਦਾ।
ਠੀਕ ਹੈ ਜੀ, 17-18 ਦਾ ਹੈਗਾਗਾ,
ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋਗੇ, ਹੋਰ ਟਾਰਗੇਟ ਜੀ।
ਟਾਰਗੇਟ ਆ ਬਾਈ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੇ ਲਵੇ ਬਾਈ ਆ ਗਿਆ ਪਦਾਨ ਪਾਊਡਰ।
ਠੀਕ ਹੈ।
ਠੀਕ ਹੈ ਜੀ। ਜਿਵੇਂ ਆਪਾਂ ਨੇ 10 ਕਿੱਲਿਆਂ ਤੇ ਸਪਰੇਅ ਕਰਨਾ ਗਾ, ਇਹ ਡੱਬਾ 100 ਗ੍ਰਾਮ ਕਿੱਲੇ ਦਾ ਪਊਗਾ।
ਹਾਂਜੀ। 100 ਗ੍ਰਾਮ ਕਿੱਲੇ ਦਾ ਜੀ।
ਹਾਂ, ਆ ਗਈਆਂ ਬਾਈ ਆਪਣੇ ਲਵੇ ਸੁੰਡੀ ਵਾਸਤੇ, ਹੁਣ ਮੂਹਰੇ ਸਪਰੇਹਾਂ ਚੱਲਣਗੀਆਂ।
ਝੁੰਡੀ ਵਾਸਤੇ ਆ ਗਏ। ਠੀਕ ਹੈ।
ਨੋਮਨੀ ਗੋਲਡ ਹੁਣ ਝੋਨੇ 'ਚ ਕੱਖ ਚੱਲ ਰਹੇ ਨੇ ਜੀ, ਉਹਦੇ ਵਾਸਤੇ।
ਨੋਮਨੀ ਬਸ। ਠੀਕ ਹੈ ਜੀ, ਕੱਖਾਂ ਵਾਸਤੇ ਆ ਗਏ। ਠੀਕ ਹੈ ਜੀ।
ਤੇ ਬਾਕੀ ਗੱਲ ਤੁਹਾਨੂੰ ਸਾਡੇ ਬਾਈ ਸਮਝਾਉਣਗੇ ਜੀ। ਠੀਕ ਹੈ ਜੀ।
ਹਾਂਜੀ ਬਾਈ ਜੀ ਨਾਲ ਗੱਲ। ਆਜੋ ਬਾਈ, ਅੱਗੇ ਆਜੋ ਮਾੜਾ ਜਿਹਾ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ, ਦੱਸੋ ਮਾੜਾ ਆਪਣੇ ਬਾਰੇ ਮਾੜਾ ਜੀ।
ਐਗਰੀਸਾਈਡ 'ਚ ਮੈਂ ਜੌਬ ਕਰਦਾ 17 ਸਾਲ ਹੋ ਗਏ ਘੱਟੋ ਘੱਟ, 2007 ਤੋਂ ਲੈ ਕੇ 24 ਤੱਕ ਦਾ ਸਫ਼ਰ ਆਪਣਾ।
ਠੀਕ ਹੈ ਜੀ।
ਤੇ ਮੰਨ ਲਓ ਜਿਹੜੇ ਪ੍ਰੋਡਕਟ ਅਸੀਂ ਪਵਾਇਆ ਤਾਂ ਵਿਦ ਪਰਮਿਸ਼ਨ, ਪੱਕੇ ਬਿੱਲ ਤੇ ਵਿਦ GST ਦਿੰਦੇ ਆ।
ਠੀਕ ਹੈ ਜੀ।
ਕਿਸੇ ਪ੍ਰਕਾਰ ਦੀ ਕਿਸੇ ਅੱਖਾਂ ਮੀਚ ਕੇ ਬੰਦਾ ਆਵੇ ਤਾਂ ਵਿਸ਼ਵਾਸ ਕਰਕੇ ਲੈ ਕੇ ਜਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਪ੍ਰਕਾਰ ਦੀ।
ਠੀਕ ਹੈ ਜੀ।
ਘੱਟੋ ਘੱਟ ਮੈਨੂੰ ਲੱਗਦਾ ਜ਼ਿਆਦਾ ਨਹੀਂ ਤਾਂ ਇਹਨਾਂ ਨਾਲ ਤਾਂ ਬਾਹ ਵਾਸਤਾ ਬਾਈ ਉਹਨਾਂ ਫੀਲਡ ਤੇ ਦਿੰਦੇ ਰਹਿੰਦੇ ਆ।
ਹੂੰ।
ਇਹ ਫੀਲਡ ਕਰਦੇ ਨੇ ਮੁੰਡੇ, ਪਿੰਡੋਂ ਆਪਣੇ ਕਾਂਹਲੇ ਦੇ ਨੇ ਬਾਈ ਇਹ, ਤੇ ਮੇਰਾ ਪਿੰਡ ਵੀ ਕਾਂਹਲੇ ਆ।
ਠੀਕ ਆ। ਠੀਕ ਹੈ ਜੀ।
ਤੇ ਕਾਫੀ ਚਿਰ ਤੋਂ ਮਤਲਬ ਹਾਰਡ ਵਰਕ ਕਰ ਰਹੇ ਨੇ ਬੰਦੇ, ਬੇਦਾਗ ਬੰਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਬੇਸੰਸ ਹੋ ਗਿਆ ਉਹ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ, ਗਾਰੰਟੀ ਆ ਬਾਈਆਂ ਦੇ ਪੂਰੀ।
ਹਾਂ, ਗਾਰੰਟੀ ਹੈ, ਬੰਦੇ ਦੇਸੀ ਘਿਓ ਵਰਗੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਤੇ ਬਾਕੀ ਹੁਣ ਪ੍ਰੋਡਕਟ ਤੁਹਾਨੂੰ ਬਾਈ ਨੇ ਦੱਸੀ ਦਿੱਤੇ, ਜਿਵੇਂ ਇਹ ਆ ਹੁਣ ਆਪਣਾ, ਇਹ 6G ਆਉਂਦੀ ਆ ਆਪਣੀ, ਇਹ ਮਤਲਬ ਪ੍ਰੋਡਕਟ ਵੇਟ ਗੇਨਰ ਹੈਗਾ।
ਦੱਸੋ ਮਾੜਾ ਜਿਹਾ। ਹਾਂਜੀ। ਠੀਕ ਆ।
ਇਹ ਉਹ ਆ ਮਤਲਬ ਮਾਰ ਸੋਹਣੇ ਕੈਂਚੀ ਵੀ ਰੇਡਰ ਸੁੱਕਾ ਜਾਵੇ ਨਾ, ਪੁੱਤ ਬਗਾਨਾ ਲੈ ਜਾਂਦਾ ਖਿੱਚ ਕੇ ਪਾਲੇ ਤੇ।
ਠੀਕ। ਹਾਂ। ਠੀਕ ਹੈ।
ਇਹ ਉਹ ਚੀਜ਼ਾਂ ਨੇ ਬਾਈ ਆਪਣੇ ਲਵੇ, ਅਨਮੋਲ ਚੀਜ਼ਾਂ ਨੇ।
ਇਹ ਠੀਕ ਹੈ ਬਾਈ, ਪਾਉਣਾ ਕਦੋਂ ਆਈਏ ਫਿਰ ਆਪਾਂ
ਹਾਂ, ਇਹ ਮੰਨ ਲਓ ਹੁਣ ਪਿਆ ਸਪਰੇਅ 'ਚ ਚੱਲ ਪੈਂਦਾ ਜੀ, ਸਪਰੇਹਾਂ ਦੇ ਵਿੱਚ ਯੂਜ਼ ਹੁੰਦਾ।
ਸਪਰੇ ਦੇ ਵਿੱਚ? ਠੀਕ ਹੈ ਜੀ। ਕਿੰਨਾ ਪੈਂਦਾ ਜੀ?
ਇਹ ਮੰਨ ਕੇ ਚੱਲੋ ਜੀ 6 ਕਿੱਲਿਆਂ ਤੇ ਲੀਟਰ ਪੈਂਦਾ ਸਪਰੇਅ 'ਚ।
6 ਕਿੱਲਾ ਤੇ ਲੀਟਰ ਜੀ।
ਹਾਂ, ਵੇਟ ਗੇਨਰ ਆ ਜੀ, ਦਾਣਾ ਰੰਗ ਸਾਫ਼ ਕਰਨਾ, ਵੇਟ ਬਣਾਉਣਾ, ਇਹ ਉਹ ਚੀਜ਼ਾਂ ਨੇ ਬ੍ਰਦਰ।
ਵੇਟ ਬਣਾਉਣਾ ਹੈ। ਠੀਕ ਹੈ, ਜ਼ਰੂਰੀ ਚੀਜ਼ ਹੈ ਜਾਣੀ ਕਿ ਇਹ।
ਹਾਂਜੀ ਹਾਂ, ਉਹ ਚੀਜ਼ਾਂ ਆ ਗਈਆਂ।
ਠੀਕ ਹੈ ਜੀ। ਹੋਰ ਕੀ ਚੀਜ਼ ਹੈ ਜੀ ਦੱਸੋ।
ਹੋਰ ਤਾਂ ਬਾਕੀ ਆ ਸਪਰੇਹਾਂ ਆ ਗਈਆਂ, ਜੀਰਮ ਆ ਗਈ ਆਪਣੇ ਲਵੇ, ਬਾਕੀ ਆ ਪਦਾਨਾ ਪਈਆਂ ਨੇ, ਬਾਕੀ ਕਾਫੀ ਕੁਛ ਆ ਗਿਆ।
ਹਾਂਜੀ ਹਾਂਜੀ।
1.9 ਆ ਗਈ, ਇਹ ਬਾਇਓ ਮਨੋਰਾ ਦਾ ਵੀ ਆਪਣਾ ਐਗਰੀਸੀਡ ਦਾ ਜੀ।
ਠੀਕ ਹੈ ਜੀ। ਠੀਕ ਹੈ ਬਾਈ, ਕੰਪਨੀਆਂ ਕਿਹੜੀਆਂ ਕਿਹੜੀਆਂ ਹੋਣਗੀਆਂ ਆਪਣੇ ਕੋਲੇ ਬਾਈ ਜੀ ਦੁਕਾਨ ਦੇ ਵਿੱਚ?
ਕੰਪਨੀਆਂ ਕਾਫੀ ਪਈਆਂ ਜੀ, ਹੁਣ ਨਾਮੀ ਕੰਪਨੀਆਂ ਨੇ ਤੁਹਾਡੇ ਸਾਹਮਣੇ ਨੇ, ਤੁਸੀਂ ਨਿਗਾਹ ਮਾਰ ਲਓ ਮਾੜੀ ਜਿਹੀ, ਕਾਫੀ ਨੇ।
ਠੀਕ ਹੈ, ਕੁਆਲਿਟੀ ਦਾ ਹੋਊ ਸਾਰਾ ਕੁਝ ਜਾਣੀ ਕਿ।
ਕੁਆਲਿਟੀ ਦਾ ਹੋਊ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਪ੍ਰਕਾਰ ਦੀ।
ਠੀਕ ਹੈ ਬਾਈ ਜੀ। ਲਓ ਜੀ ਬਾਈ ਜੀ, ਬਾਈਆਂ ਨਾਲ ਗੱਲਬਾਤ ਕਰ ਦਾਂਗੇ ਜਿਹੜੇ ਜਿਹੜੇ ਬਾਈ ਜੀ ਪ੍ਰੋਡਕਟ ਵਰਤ ਰਹੇ ਨੇ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਠੀਕ ਆ ਜੀ, ਵਧੀਆ ਜੀ ਵੀਰ ਜੀ।
ਠੀਕ ਹੈ ਬਾਈ, ਕਿੱਥੋਂ ਬਾਈ ਜੀ ਆਪਾਂ ਜੀ?
ਆਪਾਂ ਉੱਭਾਵਾਲ ਤੋਂ ਜੀ।
ਤੇ ਬਾਈ ਕਿੰਨਾ ਟਾਈਮ ਹੋ ਗਿਆ ਜੀ ਬਾਈ ਨਾਲ ਜੁੜੇ ਨੂੰ ਜੀ?
ਬਾਈ ਨਾਲ ਆਪਾਂ ਨੂੰ ਹੋ ਗਏ ਜੀ ਘੱਟ ਤੋਂ ਘੱਟ 3 ਮਹੀਨੇ ਹੋ ਗਏ ਜੀ ਜੁੜੇ ਨੂੰ।
ਠੀਕ ਹੈ ਬਾਈ ਜੀ, ਕਿਵੇਂ ਨੇ ਬਾਈ ਜੀ? ਬਾਈ ਦੱਸ
ਜਦੋਂ ਤੋਂ ਦੁਕਾਨ ਇਹਨਾਂ ਨੇ ਕਰੀ, ਆਪਾਂ ਉਦੋਂ ਤੋਂ ਜੁੜੇ ਹੋਏ ਜੀ।
ਡੀਲਿੰਗ ਕਿਵੇਂ ਬਾਈਆਂ ਦੀ?
ਡੀਲਿੰਗ ਪੂਰੀ ਵਧੀਆ ਜੀ, ਚੀਜ਼ ਵੀ ਇੱਕ ਨੰਬਰ ਹੈ ਜੀ।
ਚੀਜ਼ ਵੀ ਇੱਕ ਨੰਬਰ ਹੈ ਜੀ।
ਹਾਂ, ਰੇਟ ਵੀ ਬਿਲਕੁਲ ਸਹੀ ਹੈ ਜੀ।
ਠੀਕ ਹੈ, ਰਿਜ਼ਲਟ ਮਿਲਦਾ ਚੀਜ਼ ਦਾ ਜਾਂ ਆਪਣਾ ਨਾਂ ਹੈ?
ਹਾਂ ਜੀ, ਰਿਜ਼ਲਟ ਮਿਲਦਾ ਜੀ। ਪਹਿਲਾਂ ਆਪਾਂ ਪਤੀਲਾ ਵੀ ਲੈ ਕੇ ਗਏ ਤੇ ਉੱਤਮ ਵੀ ਲੈ ਕੇ ਗਏ ਜੀ, ਪਦਾਨ ਵੀ ਆਪਾਂ ਇਹਨਾਂ ਤੋਂ ਲੈ ਕੇ ਗਏ ਜੀ, ਤੇ ਸਾਰਾ ਕੁਝ ਵਧੀਆ ਜੀ, ਰਿਜ਼ਲਟ ਸਾਰਾ ਵਧੀਆ ਜੀ।
ਹਾਂਜੀ ਠੀਕ ਹੈ ਜੀ, ਸਾਰਾ ਵਧੀਆ। ਠੀਕ ਹੈ ਬਾਈ, ਧੰਨਵਾਦ ਜੀ। ਆਇਓ ਬਾਈ ਤੇ ਬਾਈ ਜੀ ਨਾਲ ਗੱਲਬਾਤ ਕਰਦੇ, ਬਾਈ ਜੁੜੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵੀਰੇ।
ਠੀਕ ਹੈ ਜੀ, ਦੱਸੋ ਮਾੜਾ ਜਿਹਾ ਬਾਈਆਂ ਬਾਰੇ ਦੱਸੋ ਕਿਵੇਂ ਆਈ?
ਬਾਈ ਵਧੀਆ ਨੇ ਜੀ।
ਠੀਕ ਹੈ, ਦਵਾਈ ਕਿਵੇਂ ਆ ਬਾਈਆਂ ਦੀ ਇਹ ਦੱਸੋ ਜੀ ਪਹਿਲਾਂ।
ਹਾਂ, ਦਵਾਈ ਠੀਕ ਆ ਜੀ ਵੀਰੇ, ਜਿੱਥੋਂ ਇਹਨਾਂ ਨਾਲ ਜੁੜਿਆ ਉੱਥੇ ਹੀ ਵਰਤ ਰਿਹਾ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ ਜੀ। ਕੀ ਕੀ ਵਰਤਿਆ ਬਾਈਆਂ ਤੋਂ ਲੈ ਕੇ ਆਪਾਂ ਨੇ?
ਬਾਈਆਂ ਤੋਂ ਬਈ ਪਹਿਲਾਂ ਕੱਖਾਂ ਵਾਲੀ ਦਵਾਈ ਵਰਤੀ ਆ ਥੱਲੇ ਪਾਉਣ ਵਾਲੀ, ਤੇ ਉੱਤਮ ਗੋਲਡ ਦਵਾਈ ਹੈ ਜੀ, ਸਲਫਰ ਵਗੈਰਾ ਸਾਰਾ ਜਿੰਨਾ ਮਾਲ ਹੁਣ ਤੱਕ ਪਾਇਆ, ਜਿੰਕ ਜੁੰਕ, ਵਧੀਆ ਜੀ ਰਿਜ਼ਲਟ।
ਹਾਂਜੀ ਹਾਂਜੀ ਹਾਂਜੀ, ਵਧੀਆ ਰਿਜ਼ਲਟ ਹੈ ਸਾਰਾ। ਠੀਕ ਹੈ, ਠੀਕ ਹੈ ਬਾਈ।
ਬਾਕੀ ਅੱਗੇ ਆ ਹੁਣ ਪਦਾਨ ਦੀ ਤਿਆਰੀ ਕਰਦੇ ਆ ਜੀ, ਉਹ ਪਾਉਣੀ ਹੈ ਜੀ।
ਹਾਂ ਠੀਕ ਹੈ, ਲਾਂਬੇ ਵਾਲਾ ਕੰਮ ਤਾਂ ਨਹੀਂ ਆਇਆ ਕੋਈ ਹੁਣ ਤੱਕ ਜੀ?
ਨਾ ਨਾ ਜੀ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਦੱਸੋਗੇ ਅੱਗੇ ਜਾ ਕੇ ਹੋਰ ਕਿਸੇ ਨੂੰ ਜੇ ਕੋਈ ਹੋਰ ਆਪਾਂ ਨੂੰ ਟੱਕਰੂ ਬੰਦਾ ਵੀ ਆਪਾਂ ਨੂੰ ਵਰਤਣਾ ਚਾਹੀਦਾ ਹੈ?
ਹਾਂ ਜੀ ਹਾਂ, ਸਾਰੀ ਜਾਣਦੇ ਨੇ ਤਕਰੀਬਨ ਬਾਈਆਂ ਨੂੰ।
ਸਾਰੀ ਜਾਣਦੇ ਨੇ, ਸਹੀ ਗੱਲ ਹੈ ਬਾਈ ਜੀ।
ਹਾਂ ਹਾਂ, ਠੀਕ।
ਠੀਕ ਹੈ ਬਾਈ ਜੀ, ਧੰਨਵਾਦ। ਲਓ ਜੀ ਬਾਈ ਜੀ, ਬਾਈ ਜੀ ਇੱਕ ਹੋਰ ਤੇ ਬਾਈ ਜੀ ਨੇ ਆਹ ਚੀਜ਼ ਵਰਤੀ ਹੈਗੀ। ਹਾਂਜੀ ਬਾਈ ਦੱਸੋ ਜੀ, ਕਿੱਥੋਂ ਆਪਾਂ ਪਹਿਲਾਂ ਇਹ ਦੱਸੋ ਜੀ, ਉੱਭੋਵਾਲ ਤੋਂ।
ਉੱਭਾਵਾਲ ਤੋਂ
ਦੱਸੋ ਮਾੜਾ ਇਹਦੇ ਬਾਰੇ ਜੀ, ਕਿਵੇਂ ਚੀਜ਼ ਹੈ ਜੀ ਇਹ?
ਵੀਰੇ। ਇਹ 12 ਏਕੜ ਦੀ ਖੇਤੀ ਕਰਦਾ ਮੈਂ, ਉਹਦੇ ਵਿੱਚ ਮੈਂ ਇਹ ਉੱਤਮ ਗੋਲਡ ਪਾਇਆ ਸੀ।
ਠੀਕ ਆ, ਹਾਂਜੀ
ਇਹਦਾ ਰਿਜ਼ਲਟ ਬਹੁਤ ਹੀ ਬੰਬ ਹੈ।
ਹਾਂਜੀ,
ਵਧੀਆ ਪੌਦੇ ਨੇਗੇ ਜੀਰੀ ਦੇ ਤੇ ਬਹੁਤ ਕਾਲੀ ਡੰਜ ਜੀਰੀ ਖੜੀ ਹੈਗੀ।
ਠੀਕ ਹੈ ਜੀ।
ਸਿਰੇ ਰਿਜ਼ਲਟ ਹੈ ਵੀਰੇ। ਪਹਿਲੀ ਵਾਰ ਵਰਤਿਆ ਇਹ ਮੈਂ।
ਸਿਰੇ ਰਿਜ਼ਲਟ ਪਹਿਲੀ ਵਾਰ, ਇਸ ਤੋਂ ਪਹਿਲਾਂ ਤਾਂ ਨਹੀਂ ਵਰਤਿਆ ਜੀ ਕਦੇ?
ਹਾਂ, ਪਹਿਲਾਂ ਨਹੀਂ ਇਹ ਵਰਤਿਆ ਸੀ। ਨਹੀਂ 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 ਜੀ, ਪਹਿਲਾਂ ਨਹੀਂ ਵਰਤਿਆ।
ਠੀਕ ਹੈ ਜੀ, ਫਰਕ ਹੈਗਾ ਜਾਣੀ ਕਿ।
ਪੂਰਾ ਪੂਰਾ ਫਰਕ ਹੈ ਜੀ, 101% ਫਰਕ ਹੈ।
ਠੀਕ ਹੈ ਜੀ।
ਹਾਂਜੀ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ, ਮੈਨੂੰ ਲੱਗਦਾ ਵੀ ਤੁਸੀਂ ਵੀ ਇਹ ਚੀਜ਼ ਜ਼ਰੂਰ ਵਰਤੋ, ਕਿਉਂਕਿ ਬਾਈ ਜੀ ਆਪਾਂ ਖੇਤੀ ਕਰ ਦਿਆਂਗੇ ਫਾਇਦੇ ਵਾਸਤੇ। ਜੇ ਆਪਾਂ ਨੂੰ ਕੋਈ ਖੇਤੀ ਕਰਕੇ ਫਾਇਦਾ ਨਾ ਹੋਵੇ ਤਾਂ ਬਾਈ ਜੀ ਖੇਤੀ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਹੈ ਜੀ, ਇਹ ਪ੍ਰੋਡਕਟ ਆ ਬਾਈ ਜਿਹੜਾ ਤੁਹਾਨੂੰ ਫਾਇਦਾ ਕਰੂਗਾ ਹੀ ਕਰੂਗਾ। ਕਿਉਂ ਬਾਈ ਜੀ?
ਹਾਂ ਜੀ ਹਾਂ ਵੀਰੇ।
ਠੀਕ ਹੈ ਬਾਈ, ਬੀਜ ਕਿਹੜੇ ਕਿਹੜੇ ਹੁੰਦੇ ਆ ਬਾਈ ਆਪਣੇ ਕੋਲੇ ਜੀ?
ਬੀ ਆਪਣੇ ਲਵੇ ਬਾਈ ਮੱਕੀਆਂ ਦੇ ਬੀ ਆਪਣੇ ਲਵੇ ਸਾਰੇ ਹੀ ਹੁੰਦੇ ਨੇ ਟੋਟਲੀ।
ਠੀਕ ਹੈ ਜੀ,
ਤੇ CP 858 ਮੱਕੀ ਬਾਈ ਜ਼ਿਆਦਾਤਰ ਆਪਾਂ ਨੇ ਐਤਕੀ ਬਿਜਾਈ ਸੀਗੀ।
ਠੀਕ ਹੈ ਜੀ,
ਉਹਦੇ ਬਾਈ ਰਿਜ਼ਲਟ ਇੰਨੇ ਵਧੀਆ ਮਿਲੇ ਨੇ ਕਿ ਸਾਨੂੰ ਤੁਸੀਂ ਗੱਲਾਂ ਹੀ ਛੱਡ ਦਿਓ। ਕੰਪਨੀ ਉਰੇ ਦੁਕਾਨ ਤੇ ਆ ਕੇ ਗਿਫਟ ਦੇ ਕੇ ਗਈ ਆ ਬਾਈ ਆਪਾਂ ਨੂੰ।
ਠੀਕ ਹੈ ਜੀ।
ਬਹੁਤ ਵਧੀਆ ਰਿਜ਼ਲਟ ਰਹੇ ਨੇ ਮੱਕੀਆਂ ਦੇ ਜਣੀ।
ਲੈ ਵੀ ਇਹ ਆਓ ਮੱਕੀ, ਕਿਉਂ ਬਾਈ ਜੀ?
ਹਾਂ ਜੀ, ਇਹ CP 858 ਬਈ ਆਈ ਸੀਗੀ ਬਾਈ ਆਪਾਂ ਨੂੰ।
ਠੀਕ ਹੈ ਜੀ,
ਇਹਦਾ ਰਿਵਿਊ ਆਪਣੇ ਲਵੇ ਇੰਨੇ ਵਧੀਆ ਪਏ ਨੇ ਬਾਈ, ਵੀਡੀਓ ਪਈਆਂ ਨੇਗੀਆਂ ਮੇਰੇ ਲਵੇ।
ਠੀਕ ਹੈ ਜੀ,
11, 11.5, 12 ਫੁੱਟ ਤੱਕ ਕੱਦ ਬਾਈ।
ਫੁੱਲ ਹਾਈਟ ਕੀਤੀ ਹੈ ਯਾਨੀ ਕਿ।
ਹਾਂ ਜੀ, ਜਿਹੜੀ ਸੱਲੀ ਸੀਗੀ ਬਾਈ, ਝੂਠ ਬੋਲਣ ਵਾਲੀ ਕੰਮ ਆ ਯਾਰ।
ਠੀਕ ਹੈ ਬਾਈ।
ਹਾਂ ਜੀ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਯਾਨੀ ਕਿ ਬਾਈ ਜੀ ਰਿਜ਼ਲਟ ਇੱਕ ਨੰਬਰ ਨੇ। ਠੀਕ ਹੈ ਬਾਈ ਜੀ, ਕਿੱਥੇ ਕਿੱਥੇ ਤੱਕ ਪਹੁੰਚਾਤਾ ਆਪਾਂ ਮਾਲ ਹੁਣ ਤੱਕ ਜੀ?
ਮਾਲ ਬਾਈ ਆਪਾਂ ਨੇ ਜਲੰਧਰ, ਤਰਨ ਤਾਰਨ, ਫਾਜ਼ਿਲਕਾ, ਹੁਸ਼ਿਆਰਪੁਰ ਤੇ ਇਧਰੋਂ ਆ ਜਾਓ ਪਾਤੜਾਂ ਤੇ ਮੂਣਕ, ਇੱਧਰ ਆ ਜਾਓ ਬਾਈ, ਬਠਿੰਡਾ, ਰਾਮਪੁਰਾ, ਜਿੰਨੇ ਇੱਧਰਲੇ ਪਿੰਡ ਨੇਗੇ ਸਾਰੇ, ਐ ਮੰਨੋ ਵੀ ਲਗਭਗ ਸਾਰੇ ਪਿੰਡਾਂ ਵਾਂਗੂ ਪਹੁੰਚਾ ਚੁੱਕੇ ਆਂਗੇ ਬਾਈ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ, ਡੇਲੀ ਗੱਡੀ ਜਾਂਦੀ ਹੈ ਯਾਨੀ ਕਿ?
ਡੇਲੀ ਗੱਡੀ ਜਾਂਦੀ ਹੈ ਬਾਈ, ਦੋ ਦੋ ਤਿੰਨ ਤਿੰਨ ਗੇੜੇ ਰੋਜ਼ ਲਾਉਂਦੀ ਹੈ ਗੱਡੀ।
ਠੀਕ ਹੈ ਬਾਈ ਜੀ।
ਠੀਕ ਹੈ ਜੀ। ਆਪਣਾ ਬਾਈ ਲੁੱਟ ਖਸੁੱਟ ਵਾਲਾ ਕੰਮ ਤਾਂ ਹੈ ਨਹੀਂ, ਆਪਾਂ ਜ਼ਿਮੀਂਦਾਰ ਦਾ ਫਾਇਦਾ ਕਰਦੇ ਹਾਂ ਯਾਰ ਬਾਈ।
ਠੀਕ ਹੈ ਬਾਈ, ਆਫਰ ਕਿਵੇਂ ਦੇਵੋਗੇ ਫਿਰ ਵੀਰਾਂ ਨੂੰ ਜਿਹੜੇ ਆਉਣਗੇ ਆਪਣੇ ਕੋਲੇ ਜੀ?
ਆਫਰ ਤਾਂ ਬਾਈ, ਆਫਰ ਤਾਂ ਆਪਾਂ ਬਸ ਅਗਲੇ ਦਾ ਫਾਇਦਾ ਹੀ ਪੂਰਾ ਫੁੱਲ। ਜਿਵੇਂ ਸਾਡੇ ਲਵੋਂ ਐ ਮੰਨ ਲਓ ਜਲੰਧਰ ਤੋਂ ਬੰਦਾ ਆ ਰਿਹਾ ਹੈਗਾ ਕੋਈ, ਉਹਨੂੰ ਆਪਾਂ ਰੇਟ ਹੀ ਉਹਨੂੰ ਇਹੋ ਜਿਹੇ ਲਾਵਾਂਗੇ ਬਾਈ, ਅਗਲਾ ਖੁਸ਼ ਹੋ ਕੇ ਜਾਊਗਾ।
ਹਾਂਜੀ। ਠੀਕ ਹੈ ਜੀ।
ਉਹਦਾ ਤੇਲ ਪਾਣੀ ਕੱਢ ਕੇ ਤੋਰਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ ਬਾਈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਬਾਈ ਆਪਣਾ ਹੋਰ ਕੰਮ ਆ ਬਾਈ ਤਰਸੇਮ, ਤੇ ਆਪਾਂ ਆਨਲਾਈਨ ਸਿਸਟਮ ਵੀ ਆ, ਦਵਾਈ ਪਹੁੰਚਾਉਣੇ ਵੀ ਆ ਬਾਈ ਆਪਾਂ।
ਹਾਂਜੀ, ਦੱਸੋ ਜੀ। ਆਨਲਾਈਨ ਵੀ ਕਰ ਦਿਓ। ਠੀਕ ਹੈ ਜੀ, ਉੱਥੇ ਬੈਠੇ ਬੈਠੇ ਮਿਲ ਜੂ ਵੀਰਾਂ ਨੂੰ।
ਉੱਥੇ ਬੈਠੇ ਹੋਏ ਕੋਈ ਫੋਨ ਕਰ ਦੇਵੇ ਬਸ,
ਲੈ ਵੀ ਤੁਸੀਂ ਬਾਈ ਜੀ ਘਰੇ ਬੈਠੇ ਬੈਠੇ ਵੀ ਦਵਾਈ ਮੰਗਵਾ ਸਕਦੇ ਹੋ, ਕਿਉਂਕਿ ਬਾਈ ਜੀ ਇਹ ਕਾਊਂਟਰ ਦੀ ਬਾਈ ਜੀ ਫੁੱਲ ਗਾਰੰਟੀ ਹੈਗੀ ਵੀ ਜਿਹੜੀ ਚੀਜ਼ ਤੁਸੀਂ ਮੰਗਵਾਓਗੇ ਉਹੀ ਚੀਜ਼ ਮਿਲੂਗੀ। ਕਿਉਂ ਬਾਈ ਜੀ?
ਉਹੀ ਚੀਜ਼ ਪਹੁੰਚਾਵਾਂਗੇ। ਹਾਂ ਜੀ।
ਠੀਕ ਹੈ ਜੀ।
ਤੇ
ਉਹਦੇ ਵਾਸਤੇ ਕਿਵੇਂ ਕਰੋਗੇ ਜੀ?
ਉਹਦੇ ਵਾਸਤੇ ਵੀਰੇ ਲਿਮਟ ਆ ਗਈ ਆਰਡਰ ਦੀ,
ਕਿੰਨੀ ਹੋਣੀ ਚਾਹੀਦੀ ਘੱਟੋ ਘੱਟ ਜੀ?
15 ਤੋਂ 20 ਹਜ਼ਾਰ ਦਾ ਆਰਡਰ ਹੋਵੇ ਬਾਈ ਲਗਭਗ।
ਠੀਕ ਹੈ ਜੀ।
ਹਾਂ, ਆ ਵੀ ਰਹੇ ਨੇ, 15 ਤੋਂ 20 ਦੀ ਆ ਰਹੇ ਨੇ ਜ਼ਿਆਦਾਤਰ ਤਾਂ।
ਆ ਰਹੇ ਨੇ ਜੀ, ਸਹੀ ਗੱਲ ਹੈ ਜੀ।
ਹਾਂ ਜੀ। ਤੇ 15 ਤੋਂ 20 ਹਜ਼ਾਰ ਦੀ ਲਿਮਟ, ਉਹਦੇ 'ਚ ਬਾਈ ਕੋਈ ਅਗਲੇ ਤੋਂ ਅਸੀਂ ਕਿਰਾਇਆ ਭਾੜਾ ਨਹੀਂ ਲੈਂਦੇ, ਕੋਈ ਤੇਲ ਨਹੀਂ ਲੈਂਦੇ ਹੈਗੇ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਬਸ ਹੱਥ ਬੰਨ੍ਹ ਕੇ ਇੰਨੀ ਕੁ ਬੇਨਤੀ ਆ ਵੀ 15 ਤੋਂ 20 ਹਜ਼ਾਰ ਤੋਂ ਘੱਟ ਦਾ ਆਰਡਰ ਨਾ ਹੋਵੇ ਬਾਈ।
ਠੀਕ ਹੈ ਜੀ। ਕਿੱਥੇ ਤੱਕ ਦਾ ਜੀ?
ਜਿੱਤ ਆਲ ਪੰਜਾਬ ਬਾਈ।
ਆਲ ਪੰਜਾਬ ਦੇ ਵਿੱਚ। ਲੈ ਵੀ ਆਲ ਪੰਜਾਬ ਦੇ ਵਿੱਚ ਤੁਸੀਂ ਬੈਠੇ ਬੈਠੇ ਫ੍ਰੀ ਦੇ ਵਿੱਚ ਬਾਈ ਜੀ ਇੱਥੋਂ ਪ੍ਰੋਡਕਟ ਮੰਗਵਾ ਸਕਦੇ ਹੋਗੇ, ਹਨਾ ਬਾਈ ਜੀ?
ਹਾਂ ਜੀ, ਹਾਂ ਜੀ, ਹਾਂ ਵੀਰੇ, ਹਾਂ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਠੀਕ ਹੈ ਬਾਈ, ਹੋਰ ਕੁਝ ਫੇਰ ਜੀ ਦੱਸੋ ਜੀ।
ਹੋਰ ਬਾਈ ਇੱਕ ਆਪਣੇ ਕਸਤੂਰੀ ਆ ਵੀ ਆਉਂਦਾ ਪ੍ਰਿਆਤ ਕੰਪਨੀ ਦਾ, ਇਹ ਵੀ ਫੰਗੀ ਸਾਈਡ ਆਗਾ, ਬਹੁਤ ਟੌਪ ਦੀ ਕੁਆਲਿਟੀ ਆ ਬਾਈ ਇਹ ਵੀ ਯਾਰ।
ਠੀਕ ਹੈ ਜੀ। ਫੰਗੀਸਾਈਡ ਹੈ ਜੀ। ਠੀਕ ਹੈ ਜੀ।
ਦਿਖਾ ਦੇ ਲਵੋਂ, ਦਿਖਾ ਦਿਓ ਬਾਈ।
ਠੀਕ ਹੈ ਬਾਈ। ਜੇ ਮੈਂ ਆਪਾਂ ਅੱਜ ਆਰਡਰ ਕਰਤਾ ਜੀ, ਠੀਕ ਹੈ ਜੀ, ਕਿੱਦੇ ਤੱਕ ਪਹੁੰਚ ਜੂਗਾ ਮਾਲ ਜੀ?
ਠੀਕ ਹੈ ਜੀ। ਹਾਂ ਜੀ। ਜੇ ਆਪਾਂ ਨੂੰ ਅੱਜ ਆਰਡਰ ਆ ਗਿਆ ਬਾਈ, ਤਾਂ ਕੱਲ ਨੂੰ, ਕੱਲ ਜਿਵੇਂ ਅੱਜ ਆ ਗਿਆ ਆਰਡਰ, ਕੱਲ ਨੂੰ ਸਾਡਾ ਬੰਦਾ ਵਗ ਜੂ ਇੱਥੋਂ 8 ਵਜੇ 8:30 ਵਾਂਗੂ ਤੁਰ ਜੂਗਾ।
ਹਾਂਜੀ ਹਾਂਜੀ। ਠੀਕ ਹੈ ਬਈ, ਗਾਰੰਟੀ ਹੋਣੀ ਚਾਹੀਦੀ, ਕਿਤੇ ਬੰਦਾ ਬੈਠਾ ਰਹੇ ਜੇ ਉੱਥੇ ਔਖਾ ਹੋ ਜੇ।
ਨਾ ਨਾ, ਜ਼ਿੰਮੇਵਾਰੀ ਆ ਬਾਈ ਇਹ ਚੀਜ਼।
ਹਾਂਜੀ, ਅਗਲੇ ਦਿਨ ਪਹੁੰਚ ਜੂ ਆਰਡਰ।
ਬਸ ਠੀਕ ਹੈ ਜੀ।
ਹਾਂਜੀ ਬਾਈ ਜੀ।
ਉਹਦੀ ਪੇਮੈਂਟ 50% ਐਡਵਾਂਸ ਹੁੰਦੀ ਹੈ ਜੀ ਆਰਡਰ ਦੀ।
ਐਡਵਾਂਸ ਹੋਣੀ ਚਾਹੀਦੀ ਆ।
ਹਾਂ, ਅਸੀਂ ਇੱਥੋਂ ਮਾਲ ਲੈ ਕੇ ਬਾਈ ਜੇ ਬੰਦਾ ਫੋਨ ਨਾ ਚੱਕ ਕੇ ਖੱਜਲ ਖਵਾਰ ਹੋਈਏ, ਉਹਦਾ ਫਾਇਦਾ ਨਹੀਂ ਹੁੰਦਾ ਗੱਡੀਆਂ ਦਾ।
ਸਹੀ ਗੱਲ ਹੈ ਜੀ, ਬਹੁਤ ਔਖਾ ਹੋ ਜਾਂਦਾ ਨਾ ਫਿਰ ਜੀ।
ਹਾਂ, ਪੇਮੈਂਟ ਪਹਿਲਾਂ ਬੰਦਾ ਉਹ ਕਰੇ, ਗੂਗਲ ਪੇ ਕਰੇ, ਉਸ ਤੋਂ ਬਾਅਦ ਬੰਦਾ ਆਪਦਾ ਸਮਾਨ ਫੜੇ, ਪੇਮੈਂਟ ਸਾਡੇ ਮੁੰਡੇ ਨੂੰ ਦੇਵੇ।
ਠੀਕ ਹੈ ਬਾਈ ਜੀ, ਚਲੋ ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਲੋ ਜੀ ਬਾਈ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ ਤੇ ਸੰਗਰੂਰ ਬਾਈ ਜੀ ਤੁਸੀਂ ਯਾਦ ਰੱਖਿਓ, ਪੁਲਿਸ ਲਾਈਨ ਤੇ ਜਮਾ ਕੋਲੇ। ਜਦੋਂ ਆਪਾਂ ਸੰਗਰੂਰ ਤੋਂ ਬਰਨਾਲੇ ਨੂੰ ਬਾਈ ਜੀ ਜਾਵਾਂਗੇ ਤਾਂ ਜਮਾ ਰੋਡ ਦੇ ਉੱਤੇ ਬਾਈ ਜੀ ਇਹ ਕਾਊਂਟਰ ਹੈਗਾ, ਤੇ ਇਹ ਕਾਊਂਟਰ ਤੇ ਆ ਕੇ ਬਾਈ ਤੁਸੀਂ ਜਮਾ ਇੱਕ ਨੰਬਰ ਕੁਆਲਿਟੀ ਦੀਆਂ ਤੇ ਵਧੀਆ ਗਾਰੰਟੀ ਵਾਲੀ ਦਵਾਈਆਂ ਲੈ ਕੇ ਜਾ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਧੰਨਵਾਦ।